ਜ਼ਿਲ੍ਹਾ ਨਵਾਂਸ਼ਹਿਰ ਦੇ ਤਹਿਸੀਲ ਬੰਗਾ ਦੇ ਪਿੰਡ ਹੱਪੋਵਾਲ ਨੇੜੇ ਗੁੱਜਰਾਂ ਦੇ ਡੇਰੇ ਵਿੱਚ ਅਚਾਨਕ ਅੱਗ ਲੱਗਣ ਕਾਰਨ ਪਰਾਲੀ, ਤੂੜੀ, ਮੱਝਾਂ ਸਭ ਕੁਝ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਨੂੰ ਇਸ ਘਟਨਾ ਦੀ ਜਾਣਕਾਰੀ ਦਿੱਤੀ ਗਈ। ਮੌਕੇ ਤੇ ਉਹਨਾਂ ਨੇ ਪਹੁੰਚ ਕੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਦੱਸਣ ਮੁਤਾਬਕ ਬੀਤੀ ਰਾਤ ਤੇਜ਼ ਹਵਾਵਾਂ ਅਤੇ ਤੂਫਾਨ ਕਾਰਨ ਕਿਸੇ ਪਾਸਿਓਂ ਅੱਗ ਦੀ ਚੰਗਿਆੜੀ ਆਈ ਅਤੇ ਘਰ ਦੇ ਨੇੜੇ ਰੱਖੀ ਤੂੜੀ ਨੂੰ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਲੱਗੀ ਕਿ ਪਸ਼ੂਆਂ ਦੇ ਚਾਰੇ ਲਈ ਰੱਖੀ ਗਈ ਤੂੜੀ ਦੀਆਂ 10 ਟਰਾਲੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਨੇ ਇੰਨਾ ਭਿਆਨਕ ਰੂਪ ਧਾਰ ਲਿਆ ਕਿ ਕਾਫੀ ਨੁਕਸਾਨ ਹੋ ਗਿਆ।
ਆਪਣਾ ਨਾਮ ਕੀ ਹੈ ਜੀ?
ਲਤੀਫ ਹੁਸੈਨ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਅੱਜ ਹੱਪੋਵਾਲ ਚ ਰਹਿੰਦੇ।
ਕੀ ਹੋਇਆ ਕੀ ਤੁਹਾਡੇ ਨਾਲ?
ਜੀ, ਅੱਗ ਲੱਗ ਗਈ ਸਾਡੇ।
ਕਿੱਦਾਂ ਕਿੱਦਾਂ ਅੱਗ ਲੱਗਿਆ, ਪਤਾ ਲੱਗਿਆ?
ਇਹ ਗੱਲ ਸਾਨੂੰ ਜੀ ਪਤਾ ਨਹੀਂ ਜੀ, ਉਧਰੋਂ ਆਈ, ਜੜਿਆਲੇ ਵਾਲੀ ਸਾਈਡ ਤੋਂ ਅੱਗ ਆਈ।
ਇਹ ਅੱਗ ਉੜ ਕੇ ਕਿੱਦਾਂ ਆਈ ਹੈ ਜੀ?
ਨੇਰੀ ਦੇ ਨਾਲ ਜੀ, ਨੇਰੀ ਬਹੁਤ ਚੱਲ ਰਹੀ ਸੀ, ਉਸ ਵੇਲੇ ਅੱਗ ਉਧਰੋਂ ਲੱਗੀ ਤੇ ਇੱਧਰ ਆਈ। ਅਸੀਂ ਘਰੇ ਹੈ ਨਹੀਂ ਸੀਗੇ ਕੋਈ, ਘਰੇ ਨਿਆਣੇ ਸੀਗੇ ਜੀ।
ਅੱਛਾ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਸਾਡਾ 1.5 ਲੱਖ ਤੋਂ ਉੱਪਰ ਉੱਪਰ ਹੋ ਗਿਆ।
ਕਿਆ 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 ਸੜਿਆ?
ਪਰਾਲੀ ਜਲ ਗਈ ਸਾਰੀ। ਪਸ਼ੂ ਸੀਗੇ ਦੋ ਤਿੰਨ, ਪਸ਼ੂ ਜਲ ਗਏ, ਦੋ ਮਰ ਗਏ ਵਿੱਚੋਂ। ਤੂੜੀ ਦੀਆਂ 10 ਟਰੈਲੀਆਂ ਜਲ ਗਈਆਂ।
ਸਾਰੇ ਇੱਥੇ ਜਲ ਗਿਆ?
ਹਾਂਜੀ।
ਇੱਥੇ ਜਲ ਗਿਆ?
ਹਾਂਜੀ, ਇੱਥੇ ਜੀ, ਸਾਰਾ ਕੁਝ ਇੱਥੇ।
ਫਾਇਰ ਬ੍ਰਿਗੇਡ ਵਾਲਾ ਰਾਤੀ ਆਇਆ ਸੀ?
ਰਾਤ ਹਾਂਜੀ, ਉਹ ਆਏ ਸੀਗੇ 9।
ਕਿੰਨੇ ਕਿੰਨੇ ਟਰੱਕ ਆਏ ਸੀ?
ਦੋ ਆਏ ਸੀਗੇ, ਹਾਂਜੀ।
ਆਪ ਕਾਬੂ ਪਾ ਲਿਆ ਸੀ ਲੇਕਿਨ ਧੂੰਆਂ ਤਾਂ ਹੁਣ ਵੀ ਹੋ ਰਿਹਾ।
ਹਾਂਜੀ। ਹਾਂਜੀ, ਹਾਲੇ ਤੱਕ ਜਾਣੀ ਕਿ ਬੁਝੀ ਨਹੀਂ ਅੱਗ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਾਨੂੰ ਇਹ ਜੀ, ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ, ਸਾਡਾ ਇਹਦੇ ਨਾਲ ਹੀ ਰੁਜ਼ਗਾਰ ਹੈ ਜੀ। ਹੋਰ ਸਾਡੇ ਕੋਲ ਕੋਈ ਕਾਰੋਬਾਰ ਵੀ ਹੈ ਨਹੀਂ।
ਜਿੱਥੇ ਤੁਸੀਂ ਰਹਿੰਦੇ ਹੋ, ਆਪਣੀ ਪ੍ਰਾਪਰਟੀ ਤੁਹਾਡੀ ਹੈ?
ਨਹੀਂ ਜੀ, ਕਿਸੇ ਦੇ ਥਾਂ ਵਿੱਚ ਰਹਿੰਦੇ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਬਸ ਪਸ਼ੂਆਂ ਦਾ ਹੀ ਹੈ ਜੀ, ਦਿਹਾੜੀ ਦੱਪੇ ਵਾਲੇ ਆ ਜੀ। ਹੋਰ ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਸਾਡਾ ਨੁਕਸਾਨ ਸਾਨੂੰ ਦਿੱਤਾ ਜਾਵੇ।
ਟਰਾਲੀ ਦਾ ਧੜ ਡਿੱਗ ਪਿਆ ਸਾਰਾ ਸਾਡਾ। ਸਾਡੇ ਨਿਆਣੇ ਨਿੱਕੇ ਸਾਡੇ, ਬਸ ਲੈ ਕੇ ਭੱਜ ਗਏ। ਅੱਗ ਆ ਗਈ ਪਰੇ ਜੜਿਆਲੇ ਵਾਲੇ ਪਾਸੇ, ਪਤਾ ਨਹੀਂ ਚੱਲਦਾ। ਸਾਡੇ ਬੰਦੇ ਹੈ ਨਹੀਂ ਸੀ ਘਰ।
ਸੜਿਆ ਕੀ ਕੀ ਜੀ?
ਦੇਖੋ ਜੀ, ਪਰਾਲੀ ਪਰੂਲੀ ਸੜ ਗਈ, ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ, ਉਹ ਜਲ ਗਈਆਂ।
ਪਸ਼ੂ?
ਪਸ਼ੂ ਪਾਏ, ਇੱਕ ਮੈਂ ਦਾ ਚੱਡਾ ਜਲ ਗਿਆ, ਇੱਕ ਮੈਂ ਦਾ ਚੱਡਾ ਸੜ ਗਿਆ ਜੀ।
ਗੱਡੀਆਂ ਆਉਣ ਤੋਂ ਪਹਿਲਾਂ ਕਿੱਦਾਂ ਤੁਸੀਂ ਬਚਾਅ ਕਿੱਦਾਂ ਕੀਤਾ?
ਪਾਣੀ ਪੂਣੀ ਸਿੱਟਿਆ ਸੀ, ਜਿੰਨਾ ਪਾਣੀ ਸਿੱਟਣ ਲੱਗੇ ਉਨੀ ਅੱਗ ਵੱਧ ਗਈ, ਹਨੇਰੀ ਬਹੁਤ ਜ਼ਿਆਦਾ ਚੜ ਗਈ।
ਮੇਰਾ ਨਾਂ ਸ਼ੇਰਾ ਹੈ।
ਕੀ ਕੰਮ ਕਰਦੇ ਹੋ?
ਪਸ਼ੂਆਂ ਦਾ ਕੰਮ ਹੈ ਜੀ।
ਕੀ ਹੋਇਆ ਇੱਥੇ?
ਇੱਥੇ ਅੱਗ ਆਈ ਜੀ ਉੱਧਰੋਂ ਜੜਿਆਲੇ ਵਾਲਾ ਆ ਕੇ ਹਨੇਰੀ ਨੇ ਚੱਕ ਕੇ ਸਿੱਟੀ ਗੁਰੂ ਦੇ।
ਅੱਛਾ, ਫਿਰ?
ਫਿਰ ਇਹਨਾਂ ਨੂੰ ਫੋਨ ਫਾਨ ਕਰਤਾ, ਅਗਲੇ ਬੰਦੇ ਆ ਗਏ, ਉਹ ਤੋਂ ਗੱਡੀਆਂ ਆ ਗਈਆਂ, ਬੰਦਾ ਤੋਂ 250 300 ਹੋ ਗਿਆ ਇਕੱਠਾ ਇੱਥੇ। ਫਿਰ ਛੰਨਾ ਛੰਨਾ ਬਚਾ ਲਈ ਜਾਂਦੇ, ਸਭ ਕੁਝ ਜਲ ਜਾਣਾ ਸੀ।
ਕੀ ਨੁਕਸਾਨ ਕੀ ਕੀ ਹੋਇਆ ਜੀ?
ਨੁਕਸਾਨ ਦੋ ਝੋਟੀਆਂ ਮਰ ਗਈਆਂ ਜੀ, ਦੋ ਤਿੰਨ ਜਲੀਆਂ ਪਈਆਂ ਅੰਦਰ। ਤੇ ਬਾਕੀ ਆਹ ਪਰਾਲੀ ਸੀ, 10 ਟਰੇਲੀਆਂ ਤੂੜੀ ਦੀਆਂ ਸੀ।
ਮੰਗ ਕੀ ਹੈ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਹੋਰ
ਇਨਸਾਫ ਕਿੱਦਾਂ ਦਾ ਇਨਸਾਫ ਚਾਹੀਦਾ? ਇਨਸਾਫ ਤਾਂ ਹੋਣਾ।
ਇਨਸਾਫ ਕਿ ਸਾਡਾ ਘਾਟਾ ਵਾਧਾ ਪੂਰਾ ਕਰ ਦੇਵੇ, ਇਦਾਂ ਦੇ ਗੱਲ ਆ। ਨਹੀਂ ਤਾਂ ਅਸੀਂ ਕਿਆ ਨਾ, ਗਰੀਬ ਆਦਮੀ, ਅਸੀਂ ਇਹੀ ਕਮਾ ਕੇ ਖਾਣਾ ਜੀ।
ਨਾਮ ਕੀ ਹੈ?
ਮੇਰਾ ਨਾਮ ਪਿਆਰਾ ਰਾਮ ਜੀ।
ਹਾਂ, ਕਿਹੜੇ ਪਿੰਡ ਸਰਪੰਚ?
ਪਿੰਡ ਹਿਊਂ ਸਰਪੰਚ।
ਇਹ ਜਿਹੜਾ ਹੱਪੋਵਾਲ ਹੈ, ਕੀ ਹੋਇਆ ਜੀ?
ਤੇ ਹੱਪੋਵਾਲ ਮੈਂ ਤਾਂ ਹੁਣ ਬੰਗਾ ਤੋਂ ਆਇਆ। ਰਾਤ ਕੋਈ 7 ਕੁ ਵਜੇ ਤੋਂ ਬਾਅਦ ਜਦੋਂ ਹਨੇਰੀ ਚੱਲ ਰਹੀ ਸੀ, ਉਦੋਂ ਇਹ ਅੱਗ ਮਤਲਬ ਇਹ ਲਪਟਾਂ ਜਿਹੀਆਂ ਨਿਕਲ ਰਹੀਆਂ ਸੀ। ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਡੇਰਾ ਸੀ, ਹੁਣ ਜਦੋਂ ਦੇਖਿਆ ਤਾਂ ਇੱਥੇ ਅੱਗ ਜਿਹੜੀ ਲੱਗੀ ਆ, ਇਹਨਾਂ ਦੇ ਪਸ਼ੂ ਕੁਝ ਮਤਲਬ ਵੀ ਸੜ ਗਏ ਤੇ ਉਹ ਮਰੇ ਵੀ ਪਏ ਆ, ਇੱਕ ਅਗਨੀ ਦੇ ਵਿੱਚ ਵੀ ਸੜ ਗਿਆ ਤੇ ਕੁਝ ਪਰਾਲ ਨੂੰ ਵੀ ਅੱਗ ਲੱਗੀ ਆ। ਤੇ ਜੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਮਾਲੀ ਮਦਦ ਕੀਤੀ ਜਾਵੇ।
ਹੁਣ ਵੀ ਅੱਗ ਲੱਗਿਆ ਹੋਇਆ?
ਤੇ ਹੁਣ ਵੀ ਅੱਗ ਜਿਹੜੀ ਚੱਲ ਰਹੀ ਆ।
ਤੇ ਲੋਕਾਂ ਨੂੰ ਆਉਣ ਜਾਣ ਪਰੇਸ਼ਾਨੀ ਵੀ ਹੋ ਰਹੀ ਹੈ।
ਉਹ ਤਾਂ ਪਬਲਿਕ ਪਰੇਸ਼ਾਨੀ ਤਾਂ ਹੈਗੀ, ਜਿਹੜੇ ਮਾਲ ਡੰਗਰ ਦਾ ਜਲ ਜਾਣਾ ਤਾਂ ਉਹ ਤਾਂ ਮੰਦਭਾਗਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਵੀ ਆਪਣੇ ਕਿ ਇਹਨਾਂ ਦੇ ਨਿੱਜੀ ਫੰਡ ਹੁੰਦੇ ਆ ਜਿਨ੍ਹਾਂ ਵਿੱਚ ਇਹਨਾਂ ਦੀ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਕੁਛ ਇਹਨੇ ਡੰਗਰ ਚੁਕਾਏ ਵੀ ਇੱਥੋਂ ਇਹਨਾਂ ਦੱਸਣ ਮੁਤਾਬਕ, ਤੇ ਇੱਕ ਡੰਗਰ ਮਰਿਆ ਪਿਆ ਹੈਗਾ, ਇੱਕ ਅੰਦਰ ਅਗਨੀ ਵਿੱਚ ਝੁਲਸ ਗਿਆ।
ਪ੍ਰਸ਼ਾਸਨ ਨੂੰ ਦੱਸੋਗੇ ਤੁਸੀਂ?
ਤੇ ਅਸੀਂ ਤਾਂ ਸਰਹਾਲ ਸਾਹਿਬ ਨਾਲ ਹੋਈ ਸੀ ਤੇ ਹੁਣ ਤੇ ਸਰਹਾਲ ਸਾਹਿਬ ਹੁਣ ਇੱਥੇ ਆ ਰਹੇ ਆ ਤੇ ਉਹ ਮੌਕੇ ਦੇ ਦੇਖੋ ਹਲਕਾ ਇੰਚਾਰਜ ਵੀ ਹੈਗੇ ਆ, ਜਿਸ ਬੰਦੇ ਤੋਂ ਉਹਨਾਂ ਦੇ ਫਰਜ਼ ਵੀ ਬਣਦਾ ਵੀ ਮੌਕੇ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਹਨਾਂ ਦੀ ਮਤਲਬ ਵੀ ਗੱਲ ਸੁਣ ਕੇ ਤੇ ਸਰਕਾਰ ਦੇ ਧਿਆਨ ਵਿੱਚ ਕੀਤੀ ਜਾਵੇ ਜਾਂ ਕੋਈ ਗਰੀਬ ਬੰਦੇ ਇਹਨਾਂ ਦੀ ਮਾਲੀ ਮਦਦ ਹੋਵੇ।